ਜਿਹੜੇ ਬੰਦਿਆਂ ਨੂੰ ਸ਼ੂਗਰ ਹੈ, ਉਹਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਰਾਜਕੁਮਾਰ ਜੀ ਤੁਹਾਡੇ ਵਾਸਤੇ ਲੈ ਕੇ ਆਏ ਨੇ ਜੜੀ ਬੂਟੀਆਂ ਤੋਂ ਕੀਤਾ ਹੋਇਆ ਤਿਆਰ ਹਰਬਲ ਪਾਊਡਰ।
ਤੇ ਜੀ ਇਹਦੇ ਵਿੱਚ ਘਰੇਲੂ ਚੀਜ਼ਾਂ ਨੇ ਸਾਰੀਆਂ, ਜਮੈਣ, ਗੁਟਕੀ, ਇੰਦਰਜੋਂ, ਚਰੇਤਾ, ਗੁੜਮਾਰ, ਕਾਲੀ ਜੀਰੀ, ਨੀਮ ਗੁਟਲੀ, ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਹੋਈਆਂ।
ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੈ।
ਹਾਂਜੀ ਹਾਂ, ਇਹ ਵਿਧਾਨ ਆਰੋਗਿਅਮ ਅੰਮ੍ਰਿਤਸਰ ਤੋਂ ਤਿਆਰ ਹੋ ਕੇ ਆਉਂਦੀ ਹੈ ਜੀ।
ਲਓ ਜੀ, ਰਜਿਸਟਰ ਹੈ ਜੀ ਇਹ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜਿਨ੍ਹਾਂ ਨੂੰ ਮਰਦਾਨਾ ਕਮਜ਼ੋਰੀ ਹੋ ਜਾਂਦੀ ਹੈ ਸ਼ੂਗਰ ਦੇ ਨਾਲ,
ਸ਼ੂਗਰ ਵਾਲਿਆਂ ਨੂੰ 90% ਹੋ ਜਾਂਦੀ ਹੈ ਜੀ ਕਮਜ਼ੋਰੀ, ਵੀਕਨੈਸ, ਉਹਨਾਂ ਵਾਸਤੇ ਪਾਊਡਰ ਹੈਗਾ ਇਹ।
ਤਾਂ ਉਹਨਾਂ ਵਾਸਤੇ ਆ ਹਰਬਲ ਪਾਊਡਰ ਹੈ।
5 ਤੋਂ 6 ਡੱਬੀਆਂ ਖਾਣੀਆਂ ਪੈਂਦੀਆਂ ਜੀ ਸਾਰੀਆਂ।
ਤੇ ਜੇ ਆਪਾਂ ਗੱਲ ਕਰੀਏ, ਜੇ ਕਿਸੇ ਨੇ ਘਰੇ ਬੈਠੇ ਬਿਠਾਏ ਮੰਗਵਾਉਣੀ ਹੋਵੇ, ਅਗਲਾ ਬਾਹਰੋਂ ਨਹੀਂ ਆ ਸਕਦਾ, ਕੋਰੀਅਰ ਦਾ ਪ੍ਰਬੰਧ ਹੈਗਾ?
ਕੋਰੀਅਰ ਦਾ ਹੈਗਾ ਜੀ, 550 ਰੁਪਏ ਦੀ ਡੱਬੀ ਹੈ ਇਹ, ਪਲੱਸ ਕੋਰੀਅਰ ਚਾਰਜ ਜੋ ਵੀ ਪੈਣਗੇ ਉਹ ਐਕਸਟਰਾ ਹੈ ਜੀ।
ਠੀਕ ਹੈ।
ਇਹ ਇੱਕ ਮਹੀਨਾ ਚੱਲਦੀ ਹੈ 550 ਰੁਪਏ ਦੀ।
ਆਲ ਇੰਡੀਆ 'ਚ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮੰਗਵਾ ਸਕਦੇ?
ਹਾਂਜੀ, ਜਿੱਥੇ ਮਰਜ਼ੀ ਜਾਂਦੀ ਹੈ ਜੀ ਬਾਹਰ।
ਠੀਕ ਹੈ।
ਹਾਂ, ਸਾਰੇ ਕਿਤੇ ਜਾਂਦੀ ਹੈ।
ਤਾਂ ਦੋਸਤੋ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਲ ਇੰਡੀਆ ਦੇ ਕੋਨੇ-ਕੋਨੇ ਜਿੱਥੇ ਵੀ ਬੈਠੇ ਹੋ, ਕੋਰੀਅਰ ਰਾਹੀਂ ਮੰਗਵਾ ਸਕਦੇ ਹੋ। ਤੇ ਇਹਨਾਂ ਦਾ ਅਸੀਂ ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ।
ਇਹ ਆਪਣਾ ਕੋਈ ਵਪਾਰ ਨਹੀਂ ਹੈਗਾ, ਇਹ ਅੰਮ੍ਰਿਤਸਰ ਤੋਂ ਵਿਧਾਨ ਆਰੋਗਿਅਮ ਵਾਲੇ ਆਪਾਂ ਨੂੰ ਭੇਜਦੇ ਆ। ਉਹ ਵੀ ਲੋਕਾਂ ਦੀ ਸੇਵਾ ਕਰਦੇ, ਜਿੰਨੇ ਤੇ ਤਿਆਰ ਹੁੰਦੀ ਆ ਉਹ ਇੱਥੇ ਭੇਜਦੇ ਆ। ਜਿੰਨੇ ਦੀ ਆਪਾਂ ਨੂੰ ਹੁੰਦੀ ਆ ਉਵੇਂ ਹੀ ਅੱਗੇ ਆਪਾਂ ਮਰੀਜ਼ਾਂ ਨੂੰ।
ਯਾਨੀ ਕਿ ਤੁਸੀਂ ਨੋ ਪ੍ਰੋਫਿਟ ਨੋ ਲਾਸ।
ਨਾ ਜੀ, ਆਪਣਾ ਕੋਈ ਵਪਾਰ ਨਹੀਂ ਆ ਇਸ ਚੀਜ਼ ਦਾ।
ਅੱਛਾ, ਫਿਰ ਆਪਣਾ ਵਪਾਰ ਕੀ ਹੈ?
ਆਪਣਾ ਫੀਡ ਦਾ ਕੰਮ ਹੈ ਜੀ, ਨਾਲ ਆਪਣੀ ਲੋਅਰ ਫੈਕਟਰੀ ਹੈ।
ਅੱਛਾ, ਲੋਰਾਂ ਦੀ ਫੈਕਟਰੀ ਵੀ ਲਾਈ ਹੋਈ ਹੈ।
ਹਾਂਜੀ ਹਾਂ, ਉਹ ਲੋਰਾਂ ਦੀ ਫੈਕਟਰੀ ਲਾਈ ਹੋਈ ਹੈ।
ਤਾਂ ਦੋਸਤੋ, ਲੋਰਾਂ ਦੀ ਫੈਕਟਰੀ ਵੀ ਲਾਈ ਹੈ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਲੋਰਾਂ ਦੀ ਫੈਕਟਰੀ, ਆਓ ਚੱਲੀਏ। ਤਾਂ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਰਾਜਕੁਮਾਰ ਜੀ ਦੀ ਲੋਰਾਂ ਦੀ ਫੈਕਟਰੀ ਦੇ ਵਿੱਚ, ਜਿਹੜਾ ਇਹਨਾਂ ਦਾ ਮੇਨ ਕੰਮ ਹੈ ਲੋਰਾਂ ਦਾ। ਆਹ ਦੇਖੋ ਜੀ, ਕਾਰੀਗਰ ਬੈਠੇ ਨੇ, ਲੋਰਾਂ ਤਿਆਰ ਹੋਈ ਨੇ, ਕੱਪੜੇ ਦੀ ਕਟਿੰਗ ਹੋਈ ਜਾਂਦੀ ਹੈ। ਜੇ ਆਪਾਂ ਰੇਟਾਂ ਦੀ ਗੱਲ ਕਰੀਏ, ਗਾਹਕ ਵਾਸਤੇ ਕੀ ਰੇਟ ਹੈ, ਜਿਨ੍ਹਾਂ ਨੇ ਹੋਲਸੇਲ ਰੇਟਾਂ ਤੇ ਅੱਗੇ ਵੇਚਣ ਵਾਸਤੇ ਲੈ ਕੇ ਜਾਣਾ ਹੈ, ਉਹਨਾਂ ਵਾਸਤੇ ਰੇਟ ਰਹੂਗਾ ਅਲੱਗ। ਆਹ ਲਓ, ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਰੰਗ। ਆਹ ਤੁਸੀਂ ਲੋਅਰ ਦੇਖ ਰਹੇ ਹੋ, ਪੱਕੇ ਮੇਚੇ ਦੀ ਲੋਅਰ ਹੈ। ਆਹ ਲਓ,
ਇਹ ਸਟੈਂਡਰਡ ਸਾਈਜ਼ ਹੈ ਜੀ, ਥੱਲੇ ਮੋਹਰੀ ਤੇ ਜਿੱਪ ਲੱਗੀ ਹੋਈ ਹੈ ਇਹਦੇ।
ਇਹਨੂੰ ਬੂਟ ਕੱਟ ਕਹਿੰਦੇ ਆ, ਜਿਹਦੇ ਜਿੱਪ ਲੱਗੀ ਹੋਈ ਹੈ। ਬੂਟ ਕੱਟ, ਸਟੇਟ ਫਿੱਟ ਤੁਹਾਨੂੰ ਸਾਰੇ ਮਿਲਣਗੇ। ਆਹ ਦੇਖੋ ਜੀ, ਵਧੀਆ ਡੋਰੀ ਪਾਈ ਹੋਈ। ਤੇ ਸਿਲਾਈ ਦੀ ਗੱਲ ਕਰੀਏ, ਆਹ ਲਓ, ਸਿਲਾਈ ਪੂਰੀ ਵਧੀਆ ਕੀਤੀ ਹੋਈ ਹੈ। ਆਹ ਲਓ, ਦਿਖਾਈਏ ਤੁਹਾਨੂੰ। ਤੇ ਡਿਜ਼ਾਈਨਿੰਗ ਦੀ ਗੱਲ ਕਰੀਏ, ਸਾਈਡ ਦੇ ਪੱਟੀ ਦੀ ਗੱਲ ਕਰੀਏ, ਮੂਹਰੋਂ ਲੋਗੋ ਲੱਗਿਆ ਹੋਇਆ, ਪੰਜਾਬ ਲਿਖਿਆ ਹੋਇਆ। ਅੱਜ ਕੱਲ੍ਹ ਟ੍ਰੈਂਡ ਚੱਲੀ ਜਾਂਦਾ ਜੀ, ਉੱਤੇ ਪੰਜਾਬ ਲਿਖਿਆ ਹੋਇਆ ਲੋਰਾਂ ਦੇ। ਸਭ ਤੋਂ ਵੱਡੀ ਗੱਲ ਹੁੰਦੀ ਹੈ, ਅਗਲਾ ਕਹਿੰਦਾ 500 ਦੀਆਂ 4000, ਸਿਲਾਈ ਮਾੜੀ ਹੋਊਗੀ। ਸਿਲਾਈ ਦੀ ਫੁੱਲ ਗਾਰੰਟੀ ਹੋਊ, ਫੁੱਲ ਗਾਰੰਟੀ।
ਫੁੱਲ ਫੁੱਲ
ਆ ਲਓ, ਬੂਟ ਕੱਟ, ਸਟੇਟ ਫਿੱਟ, ਇਲਾਸਟਿਕ ਬੱਦਰੀ, ਸਾਰਾ ਕੁਝ ਵਧੀਆ ਇੱਕ ਨੰਬਰ ਦਾ ਪਾਇਆ ਹੋਇਆ। ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਜਿਹੋ ਜਿਹਾ ਮਰਜ਼ੀ ਰੰਗ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਤੁਸੀਂ ਤਿਆਰ ਕਰਵਾ ਸਕਦੇ ਹੋ।
5 5 6 6।
500 ਰੁਪਏ ਦੀਆਂ ਚਾਰ ਲੋਰਾਂ, ਇਹ ਤਾਂ ਗਾਹਕ ਵਾਸਤੇ ਹੈ। ਤੇ ਜੇ ਕਿਸੇ ਨੇ ਵੇਚਣ ਵਾਸਤੇ ਲੈ ਕੇ ਜਾਣੀਆਂ ਨੇ ਆਪਣੀ ਦੁਕਾਨਦਾਰੀ ਵਾਸਤੇ, ਉਹਦੇ ਵਾਸਤੇ ਵੀ ਹੋਰ ਬਹੁਤ ਘੱਟ ਰੇਟ ਨੇ ਜੀ। ਆ ਲਓ ਦੇਖੋ, ਆਹ ਮੂਹਰੇ ਜੇਬਾਂ ਲੱਗੀਆਂ ਹੋਈਆਂ ਨੇ ਦੋ ਦੋ, ਦੋ ਜੇਬਾਂ ਸਾਈਡਾਂ ਤੇ, ਦੋ ਜੇਬਾਂ ਸਾਈਡਾਂ ਤੇ, ਦੋ ਥੱਲੇ, ਚਾਰ ਜੇਬਾਂ ਵਾਲੀ ਲੋਅਰ ਹੈ।
ਇਹਨੂੰ ਕਾਰਗੋ ਕਹਿੰਦੇ ਆ ਜੀ।
ਆ ਲਓ, ਜੇ ਤੁਹਾਨੂੰ ਮਾਲ ਪੈਕਿੰਗ ਦੀ ਗੱਲ ਦਿਖਾਈਏ ਤਾਂ ਇੱਧਰ ਨਿਗਾਹ ਮਾਰੋ।
ਆਹ ਦੇਖੋ ਜੀ, ਆਹ ਮਾਲ ਪੈਕਿੰਗ ਕੀਤਾ ਹੋਇਆ, ਤਿਆਰ ਕੀਤਾ ਹੋਇਆ। ਤੁਸੀਂ ਜਿੰਨਾ ਮਰਜ਼ੀ ਮਾਲ ਆਰਡਰ ਤੇ ਵੀ ਕਰਾ ਸਕਦੇ ਹੋ ਤੇ ਤਿਆਰ ਕੀਤਾ ਕਰਾਇਆ ਮਾਲ ਵੀ ਲੈ ਸਕਦੇ ਹੋ। ਪਹੁੰਚਣਾ ਕਿੱਥੇ ਹੈ ਜੀ? ਲੋਕੇਸ਼ਨ ਨੋਟ ਕਰ ਲਓ। ਮਾਨਸਾ ਸ਼ਹਿਰ ਦੇ ਵਿੱਚ 12 ਹੱਟਾ ਚੌਕ ਦੇ ਨੇੜੇ, ਪੁਰਾਣੀ ਅਨਾਜ ਮੰਡੀ ਮਾਨਸਾ, ਲక్ష్ਮੀ ਨਾਰਾਇਣ ਮੰਦਿਰ ਹੈ ਜਿਹੜਾ, ਉਹਦੇ ਨੇੜੇ ਹੈ ਜੀ, 376 ਨੰਬਰ ਦੁਕਾਨ। ਬਾਕੀ ਰਾਜਕੁਮਾਰ ਜੀ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੋਵੇ ਫੋਨ ਕਰਕੇ ਲੈ ਸਕਦੇ ਹੋ।